ਅਸਲ ਦੇ ਵਿੱਚ ਕਹਾਣੀ ਜਾਂ ਜਿਹੜੀ ਤਸਵੀਰਾਂ ਨੇ, ਹਿੰਦੁਸਤਾਨ ਸਾਡੀ ਧਰਤੀ ਉਹ ਕਹਾਣੀਆਂ ਦੀ, ਕਥਾ ਕਹਾਣੀਆਂ ਦੀ ਹੈ, ਤਸਵੀਰਾਂ ਦੀ ਹੈ। ਇਹ ਇਨਸਾਨ ਦਾ ਦਿਮਾਗ ਇਸ ਤਰ੍ਹਾਂ ਦਾ ਬਣਿਆ ਹੋਇਆ ਕਿ ਤਸਵੀਰਾਂ ਉਹਨੂੰ ਨਹੀਂ ਭੁੱਲਦੀਆਂ। ਜੇ ਤੁਸੀਂ ਕਿਸੇ ਬੰਦੇ ਨੂੰ ਦੇਖਿਆ ਹੁੰਦਾ, ਉਹਦਾ ਨਾਂ ਭੁੱਲ ਜਾਓਗੇ, ਉਹਦੀ ਸ਼ਕਲ ਨਹੀਂ ਭੁੱਲਦੇ। ਤੋ ਇਸੇ ਕਰਕੇ ਸਾਡੇ ਅਲੱਗ-ਅਲੱਗ ਚੀਜ਼ਾਂ ਦੇ ਚਿਤਰਨ ਕਰੇ ਗਏ, ਉਹਦੇ ਨਾਲ ਕਥਾ ਕਹਾਣੀ ਜੋੜੀ ਗਈ। ਉਹ ਕਹਾਣੀਆਂ ਜਿਹੜੀਆਂ ਨੇ ਉਹ ਫੈਕਟ ਨਹੀਂ ਸੀ ਹੁੰਦੀਆਂ, ਪਰ ਉਹ ਟਰੂਥ ਹੁੰਦੀਆਂ ਸੀ। ਫੈਕਟ ਮਤਲਬ ਹੋਈਆਂ ਨਹੀਂ ਸੀ ਹੋਈਆਂ, ਪਰ ਸੱਚਾਈ ਹੁੰਦੀ ਸੀ ਉਹ। ਤੋ ਕਿਸੇ ਵੀ ਚੀਜ਼ ਨੂੰ ਸਮਝਣ ਵਾਸਤੇ ਉਹਨੂੰ ਕਥਾ ਕਹਾਣੀ ਦਾ ਰੂਪ ਦਿੱਤਾ ਜਾਂਦਾ ਰਿਹਾ। ਤੋ ਇੱਕ ਪੰਡਿਤ ਜੀ ਸੀ, ਬਹੁਤ ਪਾਰੰਗਤ ਪੰਡਿਤ ਜੀ ਸੀ, ਉਹਨਾਂ ਦੀ ਬੜੀ ਮਹਿਮਾ ਚਾਰੇ ਪਾਸੇ ਸੀ, ਲੋਕ ਫੈਨ ਸੀ ਉਹਦੇ। YouTube ਦੇ ਹਿਸਾਬ ਨਾਲ ਕਹੀਏ ਤਾਂ ਮਤਲਬ 10 ਮਿਲੀਅਨ ਫਾਲੋਅਰ ਮੰਨ ਕੇ ਚੱਲੋ, ਤੇ ਇਸ ਤਰ੍ਹਾਂ ਦੀ ਉਹਨਾਂ ਦੀ ਪ੍ਰਤਿਸ਼ਠਾ ਸੀ। ਪਰ ਉਹ ਜਦ ਘਰ ਆਉਂਦੇ ਸੀ ਪੰਡਿਤ ਜੀ, ਉਹਨਾਂ ਦੀ ਜਨਾਨੀ ਉਹਨਾਂ ਨੂੰ ਬੇਰਾਂ ਵੱਟੇ ਨਹੀਂ ਸੀ ਪੁੱਛਦੀ। ਜਦੋਂ ਘਰ ਆਇਆ ਕਰੇ, ਉਹਦੀ ਜਨਾਨੀ ਕਿਹਾ ਕਰੇ, ਆ ਗਏ? ਪੰਡਿਤ ਜੀ ਬੜੇ ਪਰੇਸ਼ਾਨ। ਉਹ ਆਪਣੀ ਜਨਾਨੀ ਨੂੰ ਕਹਿੰਦੇ ਵੀ ਤੂੰ ਕੁਛ ਤਾਂ ਮੇਰੀ ਇੱਜ਼ਤ ਕਰਿਆ ਕਰ ਭਾਗਵਾਨੇ, ਸਾਰਾ ਸ਼ਹਿਰ ਸਾਰੀ ਦੁਨੀਆ ਮੈਨੂੰ ਮੋਢਿਆਂ ਤੇ ਚੱਕੀ ਫਿਰਦੀ ਹੈ। ਉਹ ਕਹਿੰਦੀ ਕੁਛ ਕਰ ਲੈ ਤਾਂ ਫਿਰ ਕੋਈ ਨਹੀਂ, ਤੇਰੀ ਵੀ ਇੱਜ਼ਤ ਕਰ ਲੂੰਗੀ। ਤਾਂ ਉਹ ਪੰਡਿਤ ਨੇ ਤਪੱਸਿਆ ਕੀਤੀ, ਘੋਰ ਤਪੱਸਿਆ, ਅਖੰਡ ਤਪੱਸਿਆ ਕੀਤੀ। ਉਹਦੇ ਹੱਥ ਸਿੱਧੀ ਲੱਗ ਗਈ। ਜਦੋਂ ਉਹਦੇ ਹੱਥ ਸਿੱਧੀ ਲੱਗੀ ਤਾਂ ਉਹ ਹਵਾ ਦੇ ਵਿੱਚ ਉੱਡਣ ਲੱਗ ਗਿਆ। ਹਵਾ ਦੇ ਵਿੱਚ ਉੱਡਿਆ, ਜਦੋਂ ਹੈਲੀਕਾਪਟਰ ਵਾਂਗੂ ਲੈਂਡ ਕਰਿਆ, ਉਹਦੇ ਜਿਹੜੇ ਪੁਰਾਣੇ ਭਗਤ ਸੀਗੇ ਉਹਨਾਂ ਨੇ ਮੋਢਿਆਂ ਤੇ ਚੱਕ ਲਿਆ। ਉਹ ਤਾਂ ਪਹਿਲਾਂ ਹੀ ਉਹਦੇ ਭਗਤ ਸੀ। ਢੋਲ ਨਗਾੜੇ ਵਜਾਏ, ਉਹਦੇ ਸਿਹਰੇ ਇੰਨੇ ਪਾ ਦੇ ਵੀ ਮੂੰਹ ਤੱਕ ਢੱਕ ਗਿਆ, ਗੱਡਾ ਉਹਦਾ ਗਿਫਟਾਂ ਦੇ ਨਾਲ, ਉਪਹਾਰਾਂ ਨਾਲ ਭਰਤਾ। ਢੋਲ ਵਜਾਉਂਦੇ ਵਜਾਉਂਦੇ ਮੋਢਿਆਂ ਤੇ ਰੱਖ ਕੇ ਪੰਡਿਤ ਨੂੰ ਘਰੇ ਲਿਆਏ। ਜਦ ਘਰੇ ਛੱਡਿਆ, ਅਜੇ ਦਰਵਾਜ਼ੇ ਦੇ ਅੰਦਰ ਵੜਿਆ, ਪੰਡਤਾਂ ਨੇ ਫਿਰ ਉਹੀ ਕਹਿ ਤਾ, ਆ ਗਿਆ? ਪੰਡਿਤ ਕਹਿੰਦਾ ਫੇਰ ਉਹੀ ਗੱਲ। ਉਹ ਕਹਿੰਦੀ ਤੇਰੇ ਤੋਂ ਕੁਝ ਹੋਰ ਨਹੀਂ ਨਾ ਹੁੰਦਾ ਪਤੰਦਰਾ, ਇੱਕ ਬੰਦਾ ਹਵਾ 'ਚ ਉੱਡਦਾ ਫਿਰਦਾ ਸੀ ਅੱਜ, ਵੀ ਤੂੰ ਉਹੀ ਕਰ ਲੈ। ਪੰਡਿਤ ਕਹਿੰਦਾ ਵੀ ਬਣ ਗਈ ਗੱਲ। ਉਹਨੇ ਮੁੱਛਾਂ ਨੂੰ ਦਿੱਤਾ ਵੱਟ, ਕਹਿੰਦਾ ਭਾਗਵਾਨੇ ਤੈਨੂੰ ਪਤਾ ਕੌਣ ਸੀ ਉਹ? ਉਹ ਮੈਂ ਸੀ। ਕਹਿੰਦੀ ਤਾਂ ਹੀ ਕਹਾਂ ਟੇਢਾ ਕਿਉਂ ਉੱਡਦਾ ਹੈਂ? ਪੰਡਿਤ ਜੀ ਦੇ ਸਿਰ ਸਵਾਹ ਫੇਰ ਪੈ ਗਈ। ਬੜਾ ਪਰੇਸ਼ਾਨ ਹੋਇਆ ਪੰਡਿਤ। ਉਹਨੇ ਦੁਬਾਰਾ ਫੇਰ ਘੋਰ ਤਪੱਸਿਆ ਕੀਤੀ, ਅਖੰਡ ਤਪੱਸਿਆ ਕੀਤੀ, ਪ੍ਰਭੂ ਪ੍ਰਗਟ ਹੋ ਗਏ। ਤੇ ਜੇ ਰੱਬ ਪ੍ਰਗਟ ਹੋ ਗਿਆ, ਰੱਬ ਕਹਿੰਦਾ ਵੀ ਦੱਸ ਬਈ ਪੁਰਖਾ, ਮੰਗ ਕੀ ਮੰਗਦਾ? ਕਹਿੰਦਾ ਮਹਾਰਾਜ ਤੁਹਾਡਾ ਦਿੱਤਾ ਸਾਰਾ ਕੁਛ ਹੈ, ਬਸ ਮੇਰੀ ਜਨਾਨੀ ਤੇ ਮੇਰੀ ਪ੍ਰਭੁਤਾ ਸਾਬਤ ਕਰਾ ਦਿਓ ਥੋੜ੍ਹੀ ਜਿਹੀ, ਉਹ ਵੀ ਮੰਨੇ ਮੇਰਾ ਲੋਹਾ। ਰੱਬ ਨੇ ਜੁੱਤੀ ਕੱਢ ਲਈ ਪੈਰ 'ਚ, ਕਹਿੰਦਾ ਭੱਜ ਇੱਥੋਂ, ਆਊਟ ਆਫ ਸਿਲੇਬਸ ਸਵਾਲ ਇਹ ਨਹੀਂ ਹੋਣਾ, ਜਾ ਭੱਜ ਇੱਥੋਂ। ਪੰਡਿਤ ਬੜਾ ਪਰੇਸ਼ਾਨ ਹੋਇਆ। ਜਦੋਂ ਪੰਡਿਤ ਇੰਨਾ ਪਰੇਸ਼ਾਨ ਹੋ ਗਿਆ, ਉਹਨੇ ਕਿਹਾ ਯਾਰ ਇਹੋ ਜਿਹੀ ਜ਼ਿੰਦਗੀ ਨਾਲੋਂ ਤਾਂ ਬੰਦਾ ਮਰ ਜੇ ਚੰਗਾ। ਘਰੇ ਆਇਆ ਤਾਂ ਜਨਾਨੀ ਨੇ ਫੇਰ ਉਵੇਂ ਉਹਨੂੰ ਸਵਾਗਤ ਉਵੇਂ ਕੀਤਾ, ਆ ਗਿਆ? ਪੰਡਿਤ ਕਹਿੰਦਾ ਸੁਣ ਲੈ ਭਾਗਵਾਨੇ, ਬਹੁਤ ਹੋ ਗਈ, ਮੈਂ ਜੋ ਮਰਜ਼ੀ ਕਰ ਲਿਆ, ਤੂੰ ਨਾ ਮੇਰੀ ਮੰਨੀ। ਮੈਂ ਜਾ ਰਿਹਾ ਨਹਿਰ ਦੇ ਵਿੱਚ ਜਾ ਕੇ ਆਪਣੀ ਜਾਨ ਦੇ ਦੇਣੀ ਹੈ, ਮੈਂ ਵਾਪਸ ਨਹੀਂ ਮੁੜਨਾ। ਪੰਡਤਾਣੀ ਕਹਿੰਦੀ, "ਖੜ੍ਹ ਜਾ, ਖੜ੍ਹ ਜਾ 2 ਮਿੰਟ, ਆਹ ਚੱਕ ਝੋਲਾ, ਆਂਦਾ ਹੋਇਆ ਆਲੂ ਪਿਆਜ਼ ਲੈ ਕੇ ਆਈਂ, ਮੁੱਕੇ ਹੋਏ ਨੇ।" ਉਹਨੂੰ ਵੀ ਪਤਾ ਵੀ ਮੁੜ ਕੇ ਇਹਨੇ ਇੱਥੇ ਹੀ ਆਉਣਾ। ਤਾਂ ਇਹ ਕਹਾਣੀ ਦਾ ਜੇ ਆਪਾਂ ਸਾਰ ਦੇਖਦੇ ਹਾਂ, ਤਾਂ ਸਾਰ ਦੇ ਵਿੱਚ ਸਾਨੂੰ ਇਸ ਤਰ੍ਹਾਂ ਲੱਗਦਾ ਕਿ ਜਨਾਨੀਆਂ ਬੰਦੇ ਨੂੰ ਪੁੱਛਦੀਆਂ ਨਹੀਂ ਹੈਗੀਆਂ। ਪਰ ਇਹਨੂੰ ਜੇ ਡੂੰਘਾਈ ਨਾਲ ਤੁਸੀਂ ਇਸ ਕਹਾਣੀ ਨੂੰ ਦੇਖੋ, ਤਾਂ ਜਿਹੜਾ ਮਰਦ ਹੈ, ਉਹ ਹਰ ਵੇਲੇ ਵੈਲੀਡੇਸ਼ਨ ਭਾਲਦਾ ਹੈ ਵੀ ਮੇਰੀ ਮੰਨ। ਉਹਦਾ ਆਪਣਾ ਜਿਹੜਾ ਅਹਮ ਹੈ, ਉਹ ਜਨਾਨੀਆਂ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਹਰ ਵੇਲੇ, ਸਾਰੀ ਜ਼ਿੰਦਗੀ ਇਸੇ ਯਤਨ ਦੇ ਵਿੱਚ ਲੱਗਿਆ ਰਹਿੰਦਾ। ਜਦ ਕਿ ਸਾਨੂੰ ਇਹ ਸਮਝ ਲੈਣਾ ਚਾਹੀਦਾ ਕਿ ਜਿਹੜੀ ਔਰਤ ਹੈ, ਉਹਦਾ ਦਿਮਾਗ ਅਲੱਗ ਤਰ੍ਹਾਂ ਵਾਇਰਡ ਹੈ, ਜਿਹੜਾ ਇਨਸਾਨ, ਜਿਹੜਾ ਮਰਦ ਹੈ, ਉਹਨਾਂ ਦਾ ਦਿਮਾਗ ਅਲੱਗ ਤਰ੍ਹਾਂ ਵਾਇਰਡ ਹੈ। ਔਰ ਜਿਹੜੀਆਂ ਤੀਵੀਆਂ ਨੇ, ਇਹ ਮਰਦ ਨਾਲੋਂ ਕਿਤੇ ਜ਼ਿਆਦਾ ਇੰਟੈਲੀਜੈਂਟ ਨੇ।